ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੀਐਮ Bhagwant Mann ਨੂੰ ਦਰਅਸਲ ਉਹਨਾਂ ਦੇ ਹੀ ਵਰਕਰਾਂ ਨੇ ਫਸਾ ਦਿੱਤਾ। ਜਿਮਨੀ ਚੋਣ ਜਿਹੜੀ Dera Baba Nanak ਤੋਂ ਲਾਈਵ ਤਸਵੀਰਾਂ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ। ਉੱਥੇ ਹੋਇਆ ਕੀ ਹੈ ਵੀ ਜਿਵੇਂ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਜਿਹੜੇ ਸਮਰਥਕ ਨੇ, ਉਹਨਾਂ ਦੇ ਵਿੱਚ ਵੱਡੀ ਝੜਪ ਹੋ ਚੁੱਕੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਲਾਈਵ, ਪੁਲਿਸ ਵੀ ਬਹੁਤ ਜ਼ਿਆਦਾ ਪਹੁੰਚੀ ਆ ਤੇ ਜਿਹੜੇ ਰੰਧਾਵਾ ਸਾਹਿਬ ਨੇ ਆਮ ਆਦਮੀ ਪਾਰਟੀ ਦੇ ਲੀਡਰ, ਉਹ ਵੀ ਉੱਥੇ ਹੀ ਪਹੁੰਚੇ ਨੇ। ਪਰ ਇੱਕ ਪੋਲ ਬਹੁਤ ਵੱਡੀ ਖੁੱਲ ਚੁੱਕੀ ਆ। ਉਹ ਹੈ ਕੀ ਹੈ, ਜਿਹੜੇ ਇਹਨਾਂ ਦੇ ਗੈਂਗਸਟਰ ਲੁਕੋਏ ਹੋਏ ਗੱਡੀਆਂ ਦੇ ਵਿੱਚੋਂ ਭੱਜਦੇ ਸਾਹਮਣੇ ਦਿਖਾਈ ਦੇਣਗੇ। ਵੱਡੇ ਪੱਧਰ ਤੇ ਪ੍ਰਦਰਸ਼ਨ ਹੋ ਚੁੱਕਿਆ ਪੁਲਿਸ ਦਾ ਵੀ, ਤੇ ਇੱਥੋਂ ਜਿਹੜਾ ਕਿ ਸਾਬਤ ਹੁੰਦਾ, ਇਹ ਤੁਹਾਡੇ ਸਾਹਮਣੇ ਤੁਸੀਂ ਫੈਸਲਾ ਕਰਨਾ ਕਿ ਜਿਹੜਾ ਇਹ ਆਮ ਆਦਮੀ ਪਾਰਟੀ ਦੇ ਜਿਹੜੇ ਬੰਦੇ ਲੁਕੋਏ ਹੋਏ ਸਾਹਮਣੇ ਗੱਡੀਆਂ ਦੇ ਪਿੱਛੇ ਇਹ ਭੱਜਦੇ ਨਜ਼ਰ ਆ ਰਹੇ ਨੇ, ਇਹ ਕੌਣ ਨੇ? ਇਲਜ਼ਾਮ ਸਿੱਧੇ ਸੀਐਮ Bhagwant Mann ਤੇ ਲੱਗ ਰਹੇ ਨੇ, ਆਮ ਆਦਮੀ ਪਾਰਟੀ ਤੇ ਲੱਗ ਰਹੇ ਨੇ। ਪਹਿਲਾਂ ਤੁਸੀਂ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਸਮਝਣਾ ਤੇ ਦੇਖਣਾ ਕਿ ਆਖਰ ਮਾਮਲਾ ਹੈ ਕੀ ਹੈ, ਕਿਉਂਕਿ ਇੱਕ ਪਾਸੇ ਪੰਦਰਾਂ ਫੁੱਟ ਦੀ ਦੂਰੀ ਸੀ ਜਿਹੜਾ ਕਿ ਕਾਂਗਰਸ ਦੇ ਸਮਰਥਕ ਤੇ ਇਹਨਾਂ ਦਾ ਜਿਹੜਾ ਕਿ ਪੋਲਿੰਗ ਬੂਥ ਵੀ ਨਹੀਂ ਲੱਗਣ ਦੇ ਰਹੇ ਲੋਕ ਜਿਹੜੇ ਕਿ ਕਾਂਗਰਸ ਦੇ ਨੇ, ਤਾਂ ਉੱਥੇ ਰੰਧਾਵਾ ਪਹੁੰਚ ਗਿਆ। ਉਸ ਤੋਂ ਬਾਅਦ ਵੱਡੀ ਝੜਪ ਹੋ ਚੁੱਕੀ ਹੈ। ਪਹਿਲਾਂ ਤੁਸੀਂ ਇਹ ਲਾਈਵ ਤਸਵੀਰਾਂ ਦੇਖੋ, ਉਸ ਤੋਂ ਬਾਅਦ ਅਗਲੇ ਵਿਚਾਰ ਕਰਦੇ ਹਾਂ ਸਾਂਝੇ।
ਹੁੰਦੀ ਜਾ ਰਹੀ ਹੈ ਔਰ ਉਧਰ ਆਮ ਆਦਮੀ ਪਾਰਟੀ ਵਾਲੇ ਅੱਗੇ ਵੱਧ ਗਏ ਨੇ ਔਰ ਉਧਰ ਸੁਖਜਿੰਦਰ ਰੰਧਾਵਾ ਅੱਗੇ ਆ ਗਏ ਨੇ। ਤਾਂ ਸੁਖਜਿੰਦਰ ਰੰਧਾਵਾ ਕਹਿ ਰਹੇ ਨੇ ਆਪਣੇ ਵਰਕਰਾਂ ਨੂੰ ਆਪਣੇ ਵਰਕਰਾਂ ਨੂੰ ਵਰਕਰਾਂ ਨੂੰ ਕਹਿ ਰਹੇ ਨੇ ਅੱਗੇ ਆਓ। ਔਰ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਉਹ ਦੋਨੋਂ ਪਾਸੇ ਦੋਨੋਂ ਪਾਸੇ ਤੁਸੀਂ ਦੇਖ ਸਕਦੇ ਹੋ, ਦੋਨੋਂ ਪਾਸੇ ਤਸਵੀਰਾਂ, ਹਾਲਾਤ ਤਣਾਅਪੂਰਨ ਬਣ ਗਏ ਨੇ। ਸਿਰਫ ਮਹਿਜ਼ ਇੰਨਾ ਕੁ ਰਸਤਾ ਹੈ ਔਰ ਮਹਿਜ਼ ਇੰਨਾ ਕੁ ਰਸਤਾ ਹੈ ਔਰ ਦੋਵਾਂ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਮਾਹੌਲ ਕਾਫੀ ਤਣਾਅਪੂਰਨ ਬਣ ਚੁੱਕਿਆ ਹੈ। Dera Baba Nanak ਹਲਕੇ ਦਾ ਬਸ- ਡੇਰਾ ਪਠਾਣਾ ਪਿੰਡ ਹੈ। ਖੱਬੇ ਪਾਸੇ ਆਮ ਆਦਮੀ ਪਾਰਟੀ ਵਾਲੇ ਖੜੇ ਨੇ ਔਰ ਉੱਥੇ ਤੁਸੀਂ ਦੇਖ ਸਕਦੇ ਹੋ ਖੱਬੇ ਪਾਸੇ ਆਮ ਆਦਮੀ ਪਾਰਟੀ ਦੇ ਵਰਕਰ ਅੱਗੇ ਆ ਰਹੇ ਨੇ ਔਰ ਇੱਧਰ ਕਾਂਗਰਸੀ ਉਮੀਦਵਾਰ ਕਾਂਗਰਸੀ ਉਮੀਦਵਾਰ ਦੇ ਸਮਰਥਕ ਜਿਹੜੇ ਨੇ ਬਹੁਤ ਅੱਗੇ ਆ ਚੁੱਕੇ ਨੇ। ਆਪਸੀ ਟਕਰਾਅ ਵਾਲੀ ਸਥਿਤੀ ਬਣੀ ਹੋਈ ਹੈ। ਉਧਰ ਸੁਖਜਿੰਦਰ ਸਿੰਘ ਰੰਧਾਵਾ ਖੜੇ ਨੇ, ਸੁਖਜਿੰਦਰ ਰੰਧਾਵਾ ਖੜੇ ਨੇ ਔਰ ਇੱਧਰ ਤੁਸੀਂ ਦੇਖ ਸਕਦੇ ਹੋ ਆਮ ਆਦਮੀ ਪਾਰਟੀ ਵਾਲੇ ਔਰ ਕਾਂਗਰਸੀ ਦੇ ਵਿਚਕਾਰ ਇੱਕਦਮ ਟਕਰਾਅ ਵਾਲੀ ਸਥਿਤੀ ਬਣੀ ਹੋਈ ਹੈ। ਮਹਿਜ਼ ਪੰਦਰਾਂ ਫੁੱਟ ਦਾ ਪੰਦਰਾਂ ਫੁੱਟ ਦਾ ਡਿਸਟੈਂਸ ਹੋਏਗਾ ਆਮ ਆਦਮੀ ਪਾਰਟੀ ਦੇ ਬੂਥ ਔਰ ਕਾਂਗਰਸੀਆਂ ਦੇ ਬੂਥ ਦੇ ਵਿਚਾਲੇ ਔਰ ਦੋਵਾਂ ਦੇ ਸਮਰਥਕ ਅੱਗੇ ਵੱਧ ਕੇ ਇੱਕ ਦੂਜੇ ਨੂੰ ਉਕਸਾ ਰਹੇ ਨੇ। ਇਹ ਡੇਰਾ ਬਾਬਾ ਨਾਨਕ ਦੇ ਹਲਕੇ ਇਹ ਹਾਲਾਤ ਬਣੇ ਹੋਏ। ਤੁਸੀਂ ਲਾਈਵ ਦੇਖੋ, ਤੁਸੀਂ ਲਾਈਵ ਤੁਸੀਂ ਇਹ ਦੇਖੋ, ਤਸਵੀਰਾਂ ਦੇਖੋ, ਡਾਂਗ ਮਾਰੀ ਗਈ ਇੱਕ ਵਿਅਕਤੀ ਦੇ ਵੱਲੋਂ। ਜੀ ਜੀ, ਇਹ ਦੇਖੋ ਜੀ।
ਹੁਣ ਸੁਖਜਿੰਦਰ ਰੰਧਾਵਾ ਉੱਥੇ ਖੜੇ ਨੇ, ਦੋਵੇਂ ਪਾਸੋਂ ਸਮਰਥਕ ਜਿਹੜੇ ਨੇ ਭਿੜਦੇ ਜਾ ਰਹੇ ਨੇ। ਹਾਲਾਤ ਬਹੁਤ ਤਣਾਅਪੂਰਨ, ਲਾਈਵ ਤਸਵੀਰਾਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ। ਡੇਰਾ ਬਾਬਾ ਨਾਨਕ ਹਲਕੇ ਦੇ ਹਾਲਾਤ ਬਹੁਤ ਤਣਾਅਪੂਰਨ ਬਣੇ ਹੋਏ ਨੇ। ਬਹੁਤ ਤਣਾਅ ਵਾਲੀ ਸਥਿਤੀ ਜਿਹੜੀ ਹੈ ਇਸ ਵੇਲੇ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਬਣੀ ਹੋਈ ਹੈ। ਲਾਠੀਆਂ ਤੱਕ ਚਲਦੀਆਂ ਨਜ਼ਰ ਆ ਰਹੀਆਂ ਨੇ ਦੋਨੋਂ ਪਾਰਟੀਆਂ ਦੇ ਸਮਰਥਕਾਂ ਵਿਚਾਲੇ। ਯਾਰ ਲਾਈਵ ਲਾਈਵ ਜੀ ਜੀ ਤਾਂ ਤੁਸੀਂ ਦੇਖੋ, ਲਗਾਤਾਰ ਲਗਾਤਾਰ ਆਮ ਆਦਮੀ ਪਾਰਟੀ ਦੇ ਸਮਰਥਕ ਨੇ ਇਸ ਪਾਸੇ।
ਹੁਣ ਜਿਹੜੀ ਪੁਲਿਸ ਆ ਜਿਹੜੀ ਉਹ ਫੜੂਗੀ, ਇਹਨਾਂ ਦੇ ਮਗਰ ਭੱਜੂਗੀ, ਉਹ ਵੀ ਦੇਖ ਲਓ।
ਆਪਣੇ ਆਪ ਐਮਪੀ ਸਰ
ਇਹ ਇਹਨਾਂ ਦੇ ਗੁੰਡੇ ਲੁਕੋਏ ਹੋਏ ਨੇ ਜਿਹੜੇ ਉਹ ਦਿਖਾ ਰਹੇ ਨੇ ਉਹ। ਆਹ ਦੇਖ ਲਿਓ, ਸਾਹਮਣੇ ਤੁਹਾਡੇ ਲਾਈਵ ਪੁਲਿਸ ਜਾਊਗੀ।
ਦੀ ਗੱਲ ਓਏ ਗੱਲ ਆ ਅੰਦਰੋਂ ਕੱਢ ਦੇ।
ਇਹ
ਇਹ ਨਾ ਉਹਦੇ ਗੁੰਡਾ ਕਰ ਪਹੁੰਚ ਚੁੱਕੇ ਨੇ ਪੁਲਿਸ ਅਧਿਕਾਰੀ ਦੋ ਕਹਿੰਦੇ ਬਾਅਦ।
ਆਹ ਦੇਖ ਲਿਓ।
ਕੁਝ ਲੋਕ ਕੁਝ ਲੋਕ ਜਿਹੜੇ ਨੇ, ਦਾਅਵਾ ਕੀਤਾ ਜਾ ਰਿਹਾ ਗੱਡੀ ਦੇ ਮਗਰ ਛਿਪੇ ਹੋਏ ਨੇ। ਔਰ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪਾਰਟੀ, ਡੀਐਸਪੀ ਜਿਹੜੇ ਨੇ ਮੌਕੇ ਤੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਭਾਰੀ ਫੋਰਸ ਇੱਥੇ ਪਹੁੰਚ ਚੁੱਕੀ ਹੈ। ਡੇਰਾ ਪਠਾਣਾ ਪਿੰਡ ਹੈ ਡੇਰਾ ਬਾਬਾ ਨਾਨਕ ਹਲਕੇ ਦਾ, ਜਿੱਥੇ ਵੋਟਾਂ ਦੀ ਸ਼ੁਰੂਆਤ ਹੁੰਦੇ ਹੀ, ਵੋਟਾਂ ਦੀ ਪ੍ਰਕਿਰਿਆ ਦੀ ਸ਼ੁਰੂਆਤ ਹੁੰਦੇ ਹੀ ਅਹ,
ਜਿਹੜੇ ਇਹ ਬੰਦੇ ਨੇ ਲੁਕੋਏ ਗਏ ਨੇ ਇਹਨਾਂ ਦੇ ਗੱਡੀਆਂ ਦੇ ਪਿੱਛੇ, ਇਲਜ਼ਾਮ ਲੱਗ ਚੁੱਕੇ ਨੇ ਆਮ ਆਦਮੀ ਪਾਰਟੀ ਦੇ ਉੱਤੇ, ਬਹੁਤ ਵੱਡੇ ਇਲਜ਼ਾਮ ਲੱਗ ਚੁੱਕੇ ਨੇ। ਤਾਂ ਹੁਣ ਦੇਖੋ ਵੀ ਸੀਐਮ Bhagwant Mann ਦੇ ਰਾਜ ਦੇ ਵਿੱਚ ਉਹਨਾਂ ਦੇ ਪੋਲਿੰਗ ਬੂਥ ਦੇ ਉੱਤੇ ਇਹਨਾਂ ਦੇ ਵਰਕਰਾਂ ਵੱਲੋਂ ਦੇਖੋ ਕੀ ਕੁਝ ਕੀਤਾ ਜਾ ਰਿਹਾ, ਤੁਹਾਡੇ ਬਿਲਕੁਲ ਸਾਹਮਣੇ ਆ। ਤਾਂ ਉਹਨਾਂ ਦੀ ਇੱਕ ਪਾਰਟੀ ਦਾ ਵੱਡਾ ਲੀਡਰ ਵੀ ਉੱਥੇ ਹੀ ਖੜਾ। ਤੇ ਹੁਣ ਤੁਸੀਂ ਦੱਸੋ ਪੰਜਾਬ ਵਾਲਿਓ, ਜਦੋਂ ਤੁਸੀਂ ਕਹਿੰਦੇ ਆ ਵੀ ਯਾਰ ਜਦੋਂ ਕੋਈ ਬੋਲਦਾ ਤੁਸੀਂ ਕਹਿੰਦੇ ਵੀ ਖਿਲਾਫ ਬੋਲਦੇ, ਖਿਲਾਫ ਕੋਈ ਨਹੀਂ ਬੋਲਦਾ। ਦਰਅਸਲ ਜਿਹੜੇ ਇਹ ਇਹਨਾਂ ਦਾ ਤੁਹਾਡੇ ਸਾਹਮਣੇ ਅਸਲੀ ਚਿਹਰਾ ਆਉਂਦਾ ਜਾ ਰਿਹਾ। ਪਹਿਲਾਂ ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ ਇਹਨਾਂ ਨੇ ਕਿੱਥੇ ਕਿੰਨੀਆਂ ਲੜਾਈਆਂ ਕਰਵਾਈਆਂ, ਉਹ ਵੀ ਤੁਹਾਡੇ ਸਾਹਮਣੇ ਨੇ। ਔਰ ਜਿਹੜਾ ਹੁਣ ਆਹ ਜਿਮਨੀ ਚੋਣਾਂ ਹੋਣ ਜਾ ਰਹੀਆਂ ਚਾਰ ਸੀਟਾਂ ਦੇ ਉੱਤੇ ਡੇਰਾ ਬਾਬਾ ਨਾਨਕ ਦੀਆਂ, ਜਿਹੜੀਆਂ ਕਿ ਇਹ ਤਸਵੀਰਾਂ ਉਸ ਹਲਕੇ ਦੀਆਂ, ਤਾਂ ਉੱਥੋਂ ਹੁਣ ਦੇਖੋ ਵੀ ਇਹਨਾਂ ਨੇ ਬੰਦੇ ਲੁਕੋਏ ਹੋਏ ਸੀ ਗੱਡੀਆਂ ਦੇ ਪਿੱਛੇ। ਬਲੈਰੋ ਗੱਡੀ ਖੜੀ ਹੈ ਇੱਕ, ਉਹਦੇ ਪਿੱਛੇ ਇਹਨਾਂ ਦੇ ਬੰਦੇ ਨੇ। ਜਦੋਂ ਪੁਲਿਸ ਜਾਂਦੀ ਹੈ ਤੁਰ ਕੇ ਉਧਰ ਨੂੰ, ਨਾਲ ਨਾਲ ਕੈਮਰਾਮੈਨ ਵੀ ਚੱਲਦੇ ਨੇ, ਤਾਂ ਉੱਥੇ ਹੁਣ ਸਾਹਮਣੇ ਭੱਜੇ ਬੰਦੇ। ਤਾਂ ਇਹਦੇ ਵਿੱਚ ਜਿਹੜੇ ਸਾਡੇ ਲੋਕ ਨੇ ਉਹਨਾਂ ਦੇ ਵਿੱਚ ਮੈਸੇਜ ਕੀ ਜਾਂਦਾ ਵੀ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਕਿ ਅਸਲੀ ਮੌਜੂਦਾ ਚਿਹਰਾ ਉਹ ਤੁਹਾਡੇ ਸਾਹਮਣੇ ਲਗਾਤਾਰ ਆਉਂਦਾ ਜਾ ਰਿਹਾ, ਕਿਉਂਕਿ ਇਹ ਬਹੁਤ ਵੱਡੀ ਖਬਰ ਆ ਆਪਣੇ ਆਪ ਦੇ ਵਿੱਚ, ਜਿਹੜੀ ਕਿ ਇੱਕ ਦੂਜੇ ਦੇ ਉੱਤੇ ਡਾਂਗਾ ਸੋਟੀਆਂ ਵੀ ਚੱਲਦੀਆਂ ਤੁਹਾਨੂੰ ਦਿਖਾਈਆਂ ਨੇ। ਤਾਂ ਤੁਸੀਂ ਹੁਣ ਇਹ ਦੇਖੋ ਵੀ ਜਿਹੜੀ ਸਰਕਾਰ ਆ ਕਿਸ ਹੱਦ ਦੇ ਉੱਤੇ ਆ ਗਈ ਹੈ, ਕਿਸ ਹੱਦ ਤੱਕ ਡਿੱਗ ਚੁੱਕੀ ਹੈ। ਇੱਕ ਚੋਣ ਜਿੱਤਣ ਦੇ ਲਈ ਹਰ ਹੱਥਕੰਡੇ ਨੂੰ ਅਪਣਾ ਰਹੇ ਨੇ, ਚਾਹੇ ਉਹ ਕੁੱਟ ਮਾਰ ਕੇ ਹੋਵੇ, ਚਾਹੇ ਉਹ ਗੁੰਡਾਗਰਦੀ ਕਰਕੇ ਹੋਵੇ, ਚਾਹੇ ਉਹ ਕਿਸੇ ਪ੍ਰਕਾਰ ਵੀ ਹੋਵੇ। ਪਰ ਜਿਹੜੀ ਪੁਲਿਸ ਆ, ਪੁਲਿਸ ਨੇ ਉਹਨਾਂ ਨੂੰ ਬੇਨਕਾਬ ਕਰ ਦਿੱਤਾ। ਤੁਹਾਡੇ ਸਾਹਮਣੇ ਪੰਜਾਬ ਪੁਲਿਸ ਹੈ ਜਿਹੜੀ, ਉਹਨਾਂ ਨੇ ਜਦੋਂ ਉਧਰ ਨੂੰ ਪ੍ਰਦਰਸ਼ਨ ਕੀਤਾ ਗੱਡੀਆਂ ਬੰਨੀ ਨੂੰ, ਗੱਡੀਆਂ ਦੇ ਪਿੱਛੇ ਬੰਦੇ ਲੁਕੇ ਹੋਏ ਸੀ, ਵਿੱਚ ਬੈਠੇ ਸੀ, ਉਹ ਭੱਜੇ ਵੀ ਹੈ। ਤਾਂ ਇਹ ਇਹਨਾਂ ਦੀਆਂ ਕਹਾਣੀਆਂ ਨੇ। ਸਮਝੋ ਲੋਕੋ ਪੰਜਾਬ ਦਿਓ ਕਿ ਜਿਹੜੇ ਲੋਕਾਂ ਨੂੰ ਲਿਆਉਣਾ ਚਾਹੀਦਾ ਉਹਨਾਂ ਬੰਨੀ ਆਪਾਂ ਨਜ਼ਰ ਨਹੀਂ ਮਾਰਦੇ ਯਾਰ। ਲੱਖਾ ਸਿੰਘ ਸਿਧਾਣਾ ਕਿੱਦੇ ਦੇ ਕਿੱਦੇ ਦਾ ਪਿੱਟੀ ਜਾਂਦਾ ਵੀ ਪਾਣੀਆਂ ਦੇ ਵਿੱਚ ਜ਼ਹਿਰ ਪਾਈ ਜਾ ਰਹੀ ਹੈ, ਬਚੋ ਮਰ ਜਾਓਗੇ ਯਾਰ, ਆਉਣ ਵਾਲੇ ਪੰਜਾਬ ਦੀਆਂ ਨਸਲਾਂ ਫਸਲਾਂ ਨਹੀਂ ਰਹਿਣੀਆਂ। ਤਾਂ ਫਿਰ ਤੁਸੀਂ ਜਿਹੜਾ ਸੱਚਾ ਬੰਦਾ ਹੁੰਦਾ, ਮੈਂ ਕਹਿੰਦਾ ਉਹਦੇ ਮਗਰ ਨਹੀਂ ਲੱਗਦੇ। ਜਿਹੜੇ ਇਹੋ ਜਿਹੇ ਲੋਕ ਹੁੰਦੇ ਨੇ ਸਾਨੂੰ ਧੋਖਾ ਦਿੰਦੇ ਨੇ ਪਲ ਪਲ ਤੇ, ਉਹਨਾਂ ਦੇ ਤੁਸੀਂ ਥੱਲੇ ਲੱਗ ਕੇ ਚੱਲਦੇ, ਨਾਲੇ ਡਾਂਗਾ ਖਾਂਦੇ ਆ, ਨਾਲੇ ਛਿੱਤਰ ਖਾਂਦੇ ਆ। ਤਾਂ ਇਹ ਕੋਈ ਪੰਜਾਬ ਦੀ ਜਿਹੜੀ ਸਥਿਤੀ ਹੈ ਇਹ ਕੋਈ ਚੰਗੀ ਨਹੀਂ। ਤਾਂ ਮੈਂ ਸਮਝਦਾ ਵੀ ਸਾਡੇ ਲੋਕਾਂ ਨੂੰ ਵੱਡੀ ਸੰਖਿਆ ਦੇ ਵਿੱਚ ਇਹਨਾਂ ਦਾ ਵਿਰੋਧ ਹੀ ਕਰਨਾ ਚਾਹੀਦਾ, ਕਿਉਂਕਿ ਇਹਨਾਂ ਨੂੰ ਜਿੰਨੀ ਵੱਡੀ ਸੰਖਿਆ ਦੇ ਹਿਸਾਬ ਨਾਲ ਜਿਤਾਇਆ ਵੀ ਸੀ, ਤਾਂ ਇਹਨਾਂ ਨੇ ਦੇਖੋ ਢਾਈ ਤਿੰਨ ਸਾਲ ਹੋ ਗਏ ਆ, ਕੋਈ ਇੱਕ ਕੰਮ ਇਹਨਾਂ ਤੋਂ ਸਿਰੇ ਨਹੀਂ ਚੜਿਆ। ਔਰ ਦੂਜੇ ਪਾਸੇ ਵਿਰੋਧ ਹੋ ਰਿਹਾ, ਵੱਡੇ ਪੱਧਰ ਤੇ ਹੋ ਰਿਹਾ, ਜਿੱਥੇ ਵੀ ਦੇਖੋਗੇ ਵਿਰੋਧ ਹੋ ਰਿਹਾ, ਚਾਹੇ ਉਹ ਗਿੱਦੜਬਾਹਾ ਹੋਵੇ, Dera Baba Nanak ਹੋਵੇ, ਚਾਹੇ ਹੋਰ ਦੋ ਹਲਕੇ ਨੇ। ਪਰ ਹੁਣ ਤੁਸੀਂ ਦੇਖੋ ਬਰਨਾਲੇ ਦੇ ਵਿੱਚ ਵੀ ਹੋ ਰਿਹਾ। ਤਾਂ ਹੁਣ ਤੁਸੀਂ ਇਹ ਦੱਸੋ ਵੀ ਕਿਹੜਾ ਇਹਨਾਂ ਦਾ ਜਿਹੜੀ ਜਿਮਨੀ ਚੋਣ ਤੁਹਾਨੂੰ ਜਿੱਤਦੀ ਨਜ਼ਰ ਆ ਰਹੀ ਹੈ? ਧੱਕਾ ਕਰ ਰਹੇ ਨੇ ਇਹਨਾਂ ਨੂੰ, ਐਵੇਂ ਹੀ ਚੋਣਾਂ ਦੇ ਵਿੱਚ ਅਸੀਂ ਹੁਣ ਕੱਢ ਕੇ ਲੈ ਜਾਂਗੇ ਸੀਟਾਂ, ਪਰ ਜਿਹੜੇ ਸਾਡੇ ਲੋਕ ਨੇ ਉਹ ਅਸਲੀਅਤ ਧਰਦੇ ਨੇ, ਤਾਂ ਉਹਨਾਂ ਤੇ ਡਾਂਗਾ ਵੀ ਚਲਾਉਂਦੇ ਨੇ। ਇਹ ਵੀ ਤੁਹਾਡੇ ਸਾਹਮਣੇ ਤੁਸੀਂ ਦੇਖਿਆ। ਤਾਂ ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਵੱਧ ਤੋਂ ਵੱਧ ਇਸ ਵੀਡੀਓ ਨੂੰ ਮੇਰਾ ਵੀਰ ਸ਼ੇਅਰ ਕਰ ਦੇਣਾ ਤਾਂ ਕਿ ਇਹ ਲੋਕਾਂ ਤੱਕ ਇਹ ਮੈਸੇਜ ਪਹੁੰਚੇ। ਸਵੇਰੇ ਦੀ ਖਬਰ ਹੈ, ਸਵੇਰ ਦੀ ਤਾਜ਼ੀ ਅਪਡੇਟ ਹੈ। ਤਾਂ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।